ਵਿਚਾਰ ਸਾਂਝੇ ਕਰਨ।
ਬਾਬੇ ਨਾਨਕ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ ਅੱਜ ਇੱਥੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ, ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਉਹ ਨੌਜਵਾਨ ਵੀਰ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ, ਔਰ ਉਹ ਬੁਲੰਦ ਮਾਝੇ ਦੀ ਆਵਾਜ਼ ਜਿਨ੍ਹਾਂ ਨੇ ਹਮੇਸ਼ਾ ਵਿਧਾਨ ਸਭਾ ਦੇ ਵਿੱਚ ਜਾ ਕੇ ਮਾਝੇ ਵਾਲੋ ਤੁਹਾਡੀ ਪੱਗ ਨੂੰ ਉੱਚਾ ਕੀਤਾ, ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਤੁਹਾਡੇ ਇਲਾਕੇ ਦੀ ਆਨ ਤੇ ਸ਼ਾਨ, ਜਿਨ੍ਹਾਂ ਨੂੰ ਤੁਸੀਂ ਮੈਂਬਰ ਪਾਰਲੀਮੈਂਟ ਬਣਾ ਕੇ ਦਿੱਲੀ ਦੇ ਵਿੱਚ ਭੇਜਿਆ ਤਾਂ ਕਿ ਉਹ ਪੰਜਾਬ ਦੀ ਨਹੀਂ ਦੇਸ਼ ਦੀ ਗੱਲ ਕਰ ਸਕਣ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਅਰੁਣਾ ਚੌਧਰੀ ਜੀ, ਔਰ ਮੇਰਾ ਭਰਾ ਬਰਿੰਦਰਮੀਤ ਸਿੰਘ ਪਾਹੜਾ ਜੋ ਜ਼ਿਲ੍ਹਾ ਪ੍ਰਧਾਨ ਐਮਐਲਏ ਗੁਰਦਾਸਪੁਰ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਚੌਧਰੀ ਜੀ, ਔਰ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਮਨਦੀਪ ਜੀ ਔਰ ਅਮਿਤ ਵਿਜ ਜੀ, ਔਰ ਉਹਨਾਂ ਦੇ ਨਾਲ ਨਾਲ ਅਜਨਾਲਾ ਸਾਹਿਬ, ਔਰ ਜਿੰਨੇ ਤੁਸੀਂ ਆਏ ਹੋ, ਜੇ ਮੈਂ ਨਾਂ ਲੈਣ ਲੱਗਾ ਤੇ ਲਿਸਟ ਬਹੁਤ ਲੰਮੀ ਹੈ। ਔਰ ਬਾਬੇ ਨਾਨਕ ਦੀ ਇਸ ਪਾਵਨ ਪਵਿੱਤਰ ਧਰਤੀ ਦੇ ਉੱਪਰ ਅੱਜ ਇਕੱਤਰ ਹੋਏ ਸਾਰੇ ਸਾਥੀਓ, ਅੱਜ ਇਹਨਾਂ ਲੀਡਰਸ਼ਿਪ ਨੂੰ ਅੱਜ ਪਤਾ ਲੱਗਣਾ ਚਾਹੀਦਾ ਹੈ ਕਿ ਲੋਕ ਕਾਂਗਰਸ ਦੀ ਸਰਕਾਰ ਲਿਆਉਣ ਨੂੰ ਤਿਆਰ ਆ, ਔਰ ਕਾਂਗਰਸ ਦੀ ਸਰਕਾਰ ਡੇਰੇ ਵਾਲਿਓ ਇਹਨਾਂ ਲੋਕਾਂ ਨੇ ਲੈ ਕੇ ਆਉਣੀ ਹੈ, ਇਹਨਾਂ ਲੀਡਰਾਂ ਨੇ ਲੈ ਕੇ ਆਉਣੀ ਹੈ। ਬੋਲੇ ਸੋ ਨਿਹਾਲ। ਕੀ ਗੱਲ, ਲਾਡਲੀਆਂ ਫੌਜਾਂ ਕੱਲੀਆਂ ਬਾਣੇ ਪਾਉਣ ਨੂੰ ਰੱਖੀਆਂ ਨੇ? ਬੋਲੇ ਸੋ ਨਿਹਾਲ। ਇਹ ਜਿਹੜਾ ਜੈਕਾਰਾ ਹੈ ਬਾਬਾ ਜੀ, ਲੋਕਾਂ ਦਾ ਮੋਹ ਭੰਗ ਹੋ ਗਿਆ ਅਕਾਲੀ ਦਲ ਤੋਂ। ਲੋਕ ਕਹਿੰਦੇ ਆ ਜਦੋਂ ਕੋਈ ਫਤਿਹ ਬੁਲਾਉਂਦਾ ਹੈ ਤੇ ਲੋਕ ਕਹਿੰਦੇ ਉਹ ਫਤਿਹ ਆ ਜਿਹੜੀ ਕਿਤੇ ਪ੍ਰਕਾਸ਼ ਸਿੰਘ ਬਾਦਲ ਬੁਲਾਉਂਦਾ ਸੀ, ਇਹ ਉਹ ਫਤਿਹ ਆ ਜਿਹੜੀ ਸੁਖਬੀਰ ਸਿੰਘ ਬਾਦਲ ਬੁਲਾਉਂਦਾ ਸੀ। ਪਰ ਮੈਂ ਗੱਲ ਕਹਿੰਦਾ ਕਿ ਇਹ ਫਤਿਹ ਗੁਰੂ ਦੀ ਫਤਿਹ ਆ। ਫਤਿਹ ਦਾ ਜਵਾਬ ਫਤਿਹ 'ਚ ਦਿਆ ਕਰੋ। ਉਹ ਮੱਸੇ ਰੰਗੜ ਵਰਗੇ ਲੋਕ, ਇਹ ਉਹਨਾਂ ਦੀ ਫਤਿਹ ਨਹੀਂ, ਇਹ ਫਤਿਹ ਗੁਰੂ ਗੋਬਿੰਦ ਸਿੰਘ ਦੀ ਫਤਿਹ ਆ। ਫਤਿਹ ਦਾ ਜਵਾਬ ਫਤਿਹ 'ਚ ਡੇਰੇ ਵਾਲਿਆ ਦਿਆ ਕਰੋ। ਔਰ ਡੇਰੇ ਆ ਉਹ ਹਲਕਾ ਹੈ। ਰਾਜਾ ਜੀ ਅੱਜ ਤੁਸੀਂ ਬੈਠੇ ਹੋ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਰਾਜਾ ਜੀ ਬੈਠੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਬੈਠੇ ਆ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਰੰਧਾਵਾ ਸਾਹਿਬ ਬੈਠੇ ਆ। ਮੈਂ ਗੱਲ ਕਹਿਣਾ, ਪੰਜਾਬ ਦੇ ਲੋਕ ਅੱਜ ਇਹ ਕਹਿੰਦੇ ਆ ਕਿ ਆਉਣ ਵਾਲੀ ਸਰਕਾਰ ਜਿਹੜੀ ਆ ਕਾਂਗਰਸ ਦੀ ਆ। ਪਰ ਲੋਕ ਕਹਿੰਦੇ ਲੀਡਰ ਇਕੱਠੇ ਹੋ ਜਾਣ। ਦੱਸੋ ਬਈ, ਹੱਥ ਖੜੇ ਕਰਕੇ ਕਿੰਨੇ ਜਾਣੇ ਇਸ ਗੱਲ ਦੇ ਨਾਲ ਸਹਿਮਤ ਹੋ ਸਰਕਾਰ ਬਣਾਉਣ ਲਈ ਕਿ ਲੀਡਰਸ਼ਿਪ ਇਕੱਠੀ ਹੋਵੇ? ਔਰ ਅੱਜ ਮੈਨੂੰ ਖੁਸ਼ੀ ਹੋਈ ਕਿ ਅੱਜ ਤੁਸੀਂ ਤਿੰਨ ਲੀਡਰ ਇਸ ਸਟੇਜ ਤੇ ਹੋ। ਮੈਂ ਇਹ ਗੱਲ ਦਾਅਵੇ ਨਾਲ ਮੀਡੀਆ ਦੇ ਸਾਹਮਣੇ ਕਹਿਣਾ ਚਾਹੁੰਦਾ, ਤੁਸੀਂ ਤਿੰਨੇ ਇਕੱਠੇ ਰਿਹਾ ਜੇ, ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜੀ ਕਾਂਗਰਸ ਦੀ ਸਰਕਾਰ ਬਣਨ ਤੋਂ ਰੋਕ ਜਾਵੇ। ਤੁਸੀਂ ਤਿੰਨੇ ਇਕੱਠੇ ਰਿਹਾ ਜੇ। ਔਰ ਇਹਦੇ ਨਾਲ ਨਾਲ ਇੱਕ ਗੱਲ ਕਰਨੀ ਚਾਹੁੰਦਾ ਆ, ਜਿਹੜੇ ਅੱਜ ਲੋਕ ਬੈਠੇ ਆ, ਅਜਨਾਲਾ ਸਾਹਿਬ ਤੁਸੀਂ ਗਲਤ ਬਿਆਨਬਾਜ਼ੀ ਕਰਕੇ, ਜਿਨ੍ਹਾਂ ਨੇ ਡਿਊਟੀਆਂ ਲਾਈਆਂ ਨਾ ਤਾਂ ਜਿਤਾਉਂਦੇ ਆ, ਨਾ ਤਾਂ ਕੁਲਬੀਰ ਸਿੰਘ ਜੀਰੇ ਦੇ ਆਖੇ ਡੇਰੇ ਵਾਲੇ ਵੋਟਾਂ ਪਾਉਂਦੇ ਆ, ਨਾ ਅਜਨਾਲਾ ਸਾਹਿਬ ਤੁਹਾਡੇ ਆਖੇ ਕੋਈ ਪਾਉਂਦਾ ਹੈ। ਲੋਕ ਸੁਖਜਿੰਦਰ ਸਿੰਘ ਰੰਧਾਵਾ ਨੂੰ, ਮੈਡਮ ਨੂੰ ਪਿਆਰ ਕਰਦੇ ਨੇ, ਮੈਡਮ ਰੰਧਾਵਾ ਨੂੰ ਲੋਕ ਪਿਆਰ ਕਰਦੇ ਨੇ, ਉਦੈਵੀਰ ਨੂੰ। ਔਰ ਮੈਂ ਗੱਲ ਕਹਿਣਾ ਰੰਧਾਵਾ ਪਰਿਵਾਰ ਨੂੰ, ਇਹ ਯਾਦ ਰੱਖਿਓ ਇਹਨਾਂ ਲੋਕਾਂ ਨੂੰ, ਤੁਸੀਂ ਕਦੀ ਇਲੈਕਸ਼ਨ ਨਹੀਂ ਸੀ ਹਾਰਦੇ ਰੰਧਾਵਾ ਸਾਹਿਬ। ਤੁਸੀਂ ਜਿਨ੍ਹਾਂ ਨੂੰ ਜ਼ਿਆਦੀਆਂ ਜੱਫੀਆਂ ਪਾਈਆਂ, ਜਿਨ੍ਹਾਂ ਨੂੰ ਜ਼ਿਆਦਾ ਬੁੱਕਲ 'ਚ ਲੈ ਕੇ ਰੱਖਿਆ, ਉਹ ਬੁੱਕਲ ਦੇ ਸੱਪ ਨਿਕਲੇ ਤਾਂ 5000 ਵੋਟ ਤੇ ਹਾਰੇ ਹੋ। ਇਹਨਾਂ ਲੋਕਾਂ ਨੂੰ ਯਾਦ ਰੱਖਿਓ, ਇਹਨਾਂ ਲੋਕਾਂ ਨੂੰ, ਇਹਨਾਂ ਲੋਕਾਂ ਨੇ ਸਰਕਾਰ ਬਣਾਉਣੀ ਹੈ, ਇਹਨਾਂ ਲੋਕਾਂ ਨੇ ਵਜ਼ਾਰਤ 'ਚ ਲਿਆਉਣਾ ਹੈ, ਇਹਨਾਂ ਲੋਕਾਂ ਨੇ ਉਹ ਕੁਰਸੀ ਤੇ ਪਹੁੰਚਾਉਣਾ ਹੈ। ਉਹਨਾਂ ਲੋਕਾਂ ਨੂੰ ਮੂੰਹ ਨਾ ਲਾਇਓ। ਅੱਜ ਇਹਨਾਂ ਲੋਕਾਂ ਨੂੰ ਜੇ ਨਵਿਆਂ ਨੂੰ ਤੁਸੀਂ ਅੱਗੇ ਲਾ ਲਿਆ ਤਾਂ ਇਹਨਾਂ ਦੇ ਮਨ ਦੁਖੀ ਹੋਣਗੇ। ਇਸ ਕਰਕੇ ਭਰਾਓ, ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ। ਆਪਾਂ ਲੀਡਰਸ਼ਿਪ ਦੇ ਵਿਚਾਰ ਸੁਣਨੇ ਆ, ਗਰਮੀ ਦਾ ਸਮਾਂ ਹੈ। ਪੰਜ ਨਾਅਰੇ ਲਾਉਣੇ ਆ, ਦੋਵੇਂ ਹੱਥ ਖੜੇ ਹੋਣੇ ਚਾਹੀਦੇ ਆ। ਜਿਹਦਾ ਇੱਕ ਆ ਇੱਕ ਕਰਿਓ, ਜਿਹਦੇ ਦੋ ਆ ਦੋ ਜ਼ਰੂਰ ਕਰਿਓ। ਬੋਲੇ।